ਕੁਮਾਰ ਚੁੱਲਣਾ ਮਲਦਮ ਰਹਿਣਾ ਲਾ ਤੇ 12 12:30 ਗਈਆਂ ਜੀ ਤੇ 7:30 ਸ਼ਾਮ ਨੂੰ ਪਤਾ ਲੱਗਾ ਲੜਕਾ ਜਦੋਂ ਘਰ ਆਇਆ ਉਦੋਂ ਪਤਾ ਲੱਗਾ ਕਿ ਸਾਰੇ ਤਾਲੇ ਟੁੱਟੇ ਦੇ ਨੁਕਸਾਨ ਦਾ ਦੇਖੋ ਕਰਦੇ ਪਏ ਆ ਚੈੱਕ ਕੀ ਕੀ ਗਿਆ ਕੈਸ਼ ਵੀ ਆ 골ਡ ਦਾ ਸਮਾਨ ਵੀ ਆ ਚਾਂਦੀ ਵੀ ਆ हाँ जी पाँच छः महीने तो कंस्ट्रक्शन चलती पी है हूँ तो फाइनल बस के so, ही बस महीने का काम रह गया मैं एस एस पी साहब अगर यही मंग करता कि छेती छेती जिदा बाकी तो ही सारे केस जल्दी सॉल्व कर दो मेरा भी मैं समान वापस दवाया जाए जो भी मेरा नुकसान होया करवाया जाए कवर अज शाम करीब साढ़े सत पौने अठ बजे साढ़े को इनफोरमेस आई सी कि झूलना महल के जो रमेश सहदेव जी का घर है ਇਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਜੋ ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ ਗਿਆ ਫਰੈਂਚ ਵੀ ਜੀ ਵੀ ਅਸੀਂ ਮੌਕੇ ਤੇ ਬੁਲਾਈਏ। ਔਰ ਜੋ ਇਹ ਫੈਮਿਲੀ ਹੈ ਇਹ ਜਲੰਧਰ ਗਏ ਹੋਏ ਸੀ ਵੀਦ ਫੈਮਿਲੀ ਔਰ ਘਰੇ ਵਿੱਚ ਕੋਈ ਵੀ ਨਹੀਂ ਸੀਗਾ। ਮੋਸਟ ਪ੍ਰੋਬਬਲੀ ਜਿਹੜਾ ਵੀ ਉੱਪਰੋਂ ਦੀ ਆਇਆ ਹੈ ਬਾਕੀ ਸੀਸੀਟੀਵੀ ਜਿਵਾਗਾਰਾ ਚੈੱਕ ਕਰ ਰਹੇ ਆ। ਉਹਨਾਂ ਮੁਤਾਬਕ ਜਲਦ ਜਲਦ ਰਫੜ ਕੇ ਤੇ ਇਹਦਾ ਹੀ ਮਕਦਮਾ ਦਰਜ ਕਰ ਰਹੇ ਆ। ਔਰ ਬਾਕੀ ਤਫਤੀਸ਼ ਚੱਲ ਰਹੀ ਹੈ। ਸੋ ਹੁਣ ਮੈਂ ਲਿਖਨੇ ਸਟੇਟਮੈਂਟ ਤੋਂ ਬਾਅਦ ਪਤਾ ਲੱਗ ਗਿਆ। ਸਾਮੀ ਸ਼ਾਲੂ ਉਸ ਟਾਈਮ ਜਲੰਧਰ ਤੋਂ ਵਾਪਸ ਆ ਰਿਹਾ ਸੀ। ਮੈਨੂੰ ਜਦੋਂ ਫੋਨ ਮੈਂ ਉਸੇ ਵਕਤ ਇੱਥੇ ਆ ਗਿਆ ਆ ਕੇ ਜਦੋਂ ਸਾਰੇ ਹਾਲਾਤ ਦੇਖੇ ਜਦੋਂ ਘਰ ਦਾ ਮਾਹੌਲ ਦੇਖਿਆ ਇੱਕ ਵਾਰੀ ਦਾ ਦੇਖ ਕੇ ਸਾਡਾ ਵੀ ਦਿਲ ਡਰ ਗਿਆ ਦੇਖੋ ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋਣਾ ਇੱਕ ਬੰਦੇ ਦੀ ਸਾਰੀ ਲਾਈਫ ਦੀ ਜਮ੍ਹਾਂ ਪੂੰਜੀ ਉਹਦੇ ਘਰ ਪਈ ਔਰ ਉਹ ਘਰ ਦੇ ਵਿੱਚੋਂ ਸਾਰਾ ਕੁਝ ਹੀ ਨਿਕਲ ਜਾਏ ਉਹ ਅੱਜ ਖਾਲੀ ਹੱਥ ਹੋ ਕੇ ਬੈਠ ਜਾਵੇ ਉਹ ਕਿਸ ਤਰ੍ਹਾਂ ਸਰਵਾਈਵ ਕਰੇਗਾ ਕਿਸ ਤਰ੍ਹਾਂ ਉਹਦਾ ਸਾਰਾ ਜ਼ਿੰਦਗੀ ਦਾ ਸਿਲਸਿਲਾ ਚੱਲੇਗਾ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡੂੰਘੇ ਤਰੀਕੇ ਸੋਚਣ ਵਾਲੀਆਂ ਨੇ ਬਾਕੀ ਪੁਲਿਸ ਪ੍ਰਸ਼ਾਸਨ ਨੇ આજ ਤੱਕ ਸਾਰੇ ਕੰਮ ਬਹੁਤ ਵਧੀਆ ਢੰਗ ਨਾਲ ਕੀਤੇ ਨੇ ਸਾਨੂੰ ਉਮੀਦ ਹੈ ਕਿ ਇਹ ਵੀ ਕੇਸ ਜਿਹੜਾ ਬਹੁਤ ਵਧੀਆ ਢੰਗ ਨਾਲ ਸਾਰਾ ਕਰਕੇ ਤੇ ਇਹਦਾ ਜਿੰਨਾ ਵੀ ਸਮਾਨ ਇਹਦਾ ਗਿਆ ਇਹਨੂੰ ਵਾਪਸ ਦਿਵਾਇਆ ਜਾਏਗਾ